ਰਾਮਨੌਮੀ ਉਤਸਵ ਕਮੇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ Jalandhar ਦੇ ਡੇਵਿਡ ਕਾਲਜ ਦੇ ਵਿੱਚ ਵਜ਼ੀਫਾ ਫੰਡ ਕਰਵਾਇਆ ਜਾ ਰਿਹਾ, ਜੋ Jalandhar ਡਿਸਟ੍ਰਿਕਟ ਦੇ 1300 ਦੇ ਕਰੀਬ ਬੱਚਿਆਂ ਨੂੰ ਵਜ਼ੀਫਾ ਦਿੱਤਾ ਜਾ ਰਿਹਾ, ਜਿਸ ਦੇ ਵਿੱਚ ਇਹ ਉਹਨਾਂ ਦੇ ਜੋ ਇਸ ਡੇਵਿਡ ਕਾਲਜ ਦੇ ਵਿੱਚ ਅੰਦਰ ਆਉਂਦੇ ਆ ਤੇ ਉਹਨਾਂ ਨੂੰ ਪਹਿਲੇ ਉਹਨਾਂ ਦਾ ਜੋ ਰਜਿਸਟ੍ਰੇਸ਼ਨ ਨੰਬਰ ਹੈ ਉਹ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਉਹਨਾਂ ਨੂੰ ਜੋ ਅਲੱਗ-ਅਲੱਗ ਜਗ੍ਹਾ ਤੇ ਮੈਡੀਕਲ ਜਾਂ ਹੋਰ ਵੀ ਸਮਾਨ ਕਿਹੜਾ ਉਹਨਾਂ ਨੂੰ ਮੈਡੀਕਲ ਸਹੂਲਤਾਂ ਦਿੱਤੀਆਂ ਜਾਂਦੀਆਂ ਤੇ ਉਸ ਤੋਂ ਬਾਅਦ ਉਹਨਾਂ ਲਈ ਜੋ ਰਾਮਨੌਮੀ ਉਤਸਵ ਕਮੇਟੀ ਵੱਲੋਂ ਬੱਚਿਆਂ ਲਈ ਜੋ ਖਾਣ ਪੀਣ ਦਾ ਪ੍ਰੋਗਰਾਮ ਦਾ ਅਰੇਂਜਮੈਂਟ ਕੀਤਾ ਜਾਂਦਾ ਤੇ ਉਸ ਤੋਂ ਬਾਅਦ ਉਹਨਾਂ ਨੂੰ ਇੱਕ ਬੈਗ ਦਿੱਤਾ ਜਾਂਦਾ। ਬੈਗ ਦੇ ਵਿੱਚ 27 ਤਰ੍ਹਾਂ ਦੀਆਂ ਕਿਹੜੀਆਂ ਆਈਟਮਾਂ ਦਿੱਤੀਆਂ ਜਾਂਦੀਆਂ, ਜਿਸ ਦੇ ਵਿੱਚ ਉਹਨਾਂ ਦੇ ਜੋ ਸਕੂਲ ਦੇ ਵਿੱਚ ਵਰਤਣ ਵਾਲੀਆਂ ਭਾਵੇਂ ਸਕੂਲ ਦੀਆਂ ਕਾਪੀਆਂ, ਬੈਗ ਹੈ, ਬੋਤਲ ਹੈ ਪਾਣੀ ਵਾਲੀ, ਹੋਰ ਵੀ ਕਿਹੜਾ ਜ਼ਰੂਰੀ ਸਮਾਨ ਦਿੱਤਾ ਜਾ ਰਿਹਾ। ਅਲੱਗ-ਅਲੱਗ ਸਿਆਸੀ ਪਾਰਟੀਆਂ ਵੀ ਇਸ ਜੋ ਮੰਚ ਤੇ ਪਹੁੰਚਣਗੀਆਂ। ਇੱਕੋ ਮੰਚ ਤੇ ਸਾਰੀਆਂ ਸਿਆਸਤ ਪਾਰਟੀਆਂ, ਭਾਵੇਂ ਹਿੰਦੂ ਸਮਾਜ, ਸਿੱਖ, ਈਸਾਈ, ਸਾਰੇ ਭਾਈ ਕਿਹੜੇ ਆ ਇਕੱਠੇ ਹੋ ਕੇ ਇਸ ਸਮਾਜ ਦੇ ਵਿੱਚ ਬੱਚਿਆਂ ਨੂੰ ਵਜ਼ੀਫਾ ਦਿੱਤਾ ਜਾ ਰਿਹਾ। ਪਦਮ ਸ਼੍ਰੀ ਵਿਜੇ ਕੁਮਾਰ ਚੋਪੜਾ ਜੀ ਦੀ ਅਗਵਾਈ ਹੇਠ ਦੇ ਵਿੱਚ ਵਜ਼ੀਫਾ ਕੀਤਾ ਜਾਂਦਾ। ਇਹ ਹਰ ਸਾਲ Jalandhar ਦੇ ਡੇਵੀਡ ਕਾਲਜ ਦੇ ਵਿੱਚ ਕੀਤਾ ਜਾ ਰਿਹਾ, ਜਿਸ ਦੇ ਵਿੱਚ ਅਲੱਗ-ਅਲੱਗ ਸਕੂਲ ਦੇ ਬੱਚੇ ਵੀ ਇਸ ਵਜ਼ੀਫਾ ਫੰਡ ਦੇ ਵਿੱਚ ਪਹੁੰਚਦੇ ਨੇ। ਤੇ ਸਾਡੇ ਨਾਲ ਵਰਿੰਦਰ ਸ਼ਰਮਾ ਜੀ ਹੈ, ਯੋਗਾਚਾਰਿਆ। ਵਰਿੰਦਰ ਜੀ ਨਾਲ ਗੱਲਬਾਤ ਕਰ। ਵਰਿੰਦਰ ਜੀ, ਅੱਜ 25 ਸਾਲ ਹੋ ਚੁੱਕੇ ਨੇ, ਅੱਜ ਸਿਲਵਰ ਜੋ ਐਨੀਵਰਸਰੀ ਮਨਾਈ ਜਾ ਰਹੀ ਹੈ, ਬੱਚਾ ਜੋ 1300 ਦੇ ਕਰੀਬ ਬੱਚਿਆਂ ਨੂੰ ਜੋ ਵਜ਼ੀਫਾ ਦਿੱਤਾ ਜਾ ਰਿਹਾ।
ਗੱਲ ਹੈ ਜੀ, ਇਹ ਪੰਜਾਬ ਕੇਸਰੀ ਦੇ ਜਿਹੜੇ ਸਾਡੇ ਪ੍ਰਧਾਨ ਸੰਪਾਦਕ ਵਿਜੇ ਚੋਪੜਾ ਜੀ ਨੇ, ਉਹੀ ਸ਼੍ਰੀ ਰਾਮਨੌਮੀ ਉਤਸਵ ਕਮੇਟੀ ਦੇ ਪ੍ਰਧਾਨ ਨੇ ਔਰ ਲੰਬੇ ਸਮੇਂ ਤੋਂ ਰਾਮਨੌਮੀ ਉਤਸਵ ਕਮੇਟੀ ਜਿੱਥੇ ਸ਼ੋਭਾ ਯਾਤਰਾ ਆਯੋਜਨ ਕਰਦੀ ਹੈ, ਉੱਥੇ ਬਹੁਤ ਵੱਡੇ ਪੈਮਾਨੇ ਤੇ ਦੋ ਪ੍ਰੋਗਰਾਮ ਕੀਤੇ ਜਾਂਦੇ ਨੇ। ਇੱਕ ਪ੍ਰੋਗਰਾਮ ਹੁੰਦਾ ਹੈ ਇੱਥੇ ਡੇਵੀਏਟ ਦੇ ਵਿੱਚ, ਜਿਹੜਾ ਅੱਜ ਹੋ ਰਿਹਾ ਹੈ, ਜਿਹਦੇ ਵਿੱਚ ਕਿ 1300 ਤੋਂ ਜ਼ਿਆਦਾ ਬੱਚਿਆਂ ਨੂੰ ਅੱਜ ਵੀ ਅਸੀਂ ਇੱਥੇ ਵਜ਼ੀਫੇ ਦੇਣੇ ਨੇ। ਇੱਕ ਤਾਂ ਉਹਨਾਂ ਨੂੰ ਚੈੱਕ ਦਿੱਤਾ ਜਾਏਗਾ ਔਰ ਨਾਲ ਹੀ ਇਹ ਪ੍ਰਬੰਧ ਕੀਤਾ ਹੈ ਕਿ ਅਸੀਂ ਬੈਂਕ ਦੀ ਬ੍ਰਾਂਚ ਵੀ ਅੱਜ ਦੇ ਦਿਨ ਲਈ ਇੱਥੇ ਖੋਲ੍ਹ ਦਿੱਤੀ ਹੈ ਤਾਂ ਕਿ ਬੱਚੇ ਆਪਣੇ ਚੈੱਕ ਵੀ ਕੈਸ਼ ਕਰਾ ਲੈਣ। ਇਸ ਤੋਂ ਇਲਾਵਾ ਬੱਚਿਆਂ ਨੂੰ ਇੱਕ ਬੈਗ ਦਿੱਤਾ ਜਾਣਾ ਹੈ, ਜਿਸ 'ਚ ਬਹੁਤ ਸਾਰੇ ਗਿਫਟ ਨੇ ਜਿਹੜੇ ਅਲੱਗ-ਅਲੱਗ ਲੋਕਾਂ ਕੋਲੋਂ, ਅਲੱਗ-ਅਲੱਗ ਸੰਸਥਾਵਾਂ ਵੱਲੋਂ ਦਿੱਤੇ ਗਏ ਨੇ।
ਔਰ ਉਹ ਬੱਚਿਆਂ ਨੂੰ ਦਿੱਤਾ ਜਾਣਾ ਹੈ। ਇਸ ਦੇ ਨਾਲ ਹੀ ਨਾਲ ਬੱਚਿਆਂ ਨੂੰ ਬ੍ਰੇਕਫਾਸਟ ਦੇਣਾ ਹੈ, ਬੱਚਿਆਂ ਨੂੰ ਲੰਚ ਦੇਣਾ ਹੈ ਔਰ ਸਾਰੇ ਬੱਚਿਆਂ ਦਾ ਮੈਡੀਕਲ ਚੈੱਕਅਪ ਕਰਾਉਣਾ ਹੈ ਔਰ ਜਿਹਦੇ 'ਚ ਅੱਖਾਂ ਦਾ ਚੈੱਕਅਪ ਵੀ ਹੋਏਗਾ, ਦੰਦਾਂ ਦਾ ਚੈੱਕਅਪ ਵੀ ਹੋਏਗਾ, ਜਨਰਲ ਚੈੱਕਅਪ ਵੀ ਹੋਏਗਾ। ਜਿਹਨੂੰ ਲੋੜ ਪਏਗੀ, ਉਹਨੂੰ ਦਵਾਈਆਂ ਵੀ ਦਿਆਂਗੇ। ਜੇ ਉਹਨਾਂ ਨੂੰ ਫਰਦਰ ਟਰੀਟਮੈਂਟ ਦੀ ਲੋੜ ਪਏਗੀ, ਫਰਦਰ ਟਰੀਟਮੈਂਟ ਵੀ ਕਰਾਇਆ ਜਾਏਗਾ। ਜਿਸ ਕਿਸੇ ਨੂੰ ਐਨਕਾਂ ਦੀ ਲੋੜ ਹੋਏਗੀ, ਐਨਕਾਂ ਦਿਆਂਗੇ। ਤੋ ਇਹ ਸਾਰਾ ਬੰਦੋਬਸਤ ਸ਼੍ਰੀ ਰਾਮਨੌਮੀ ਉਤਸਵ ਕਮੇਟੀ ਵੱਲੋਂ ਕੀਤਾ ਜਾਂਦਾ ਹੈ ਔਰ ਅੱਜ ਵੀ ਜਿਹੜਾ ਹੈਗਾ ਇਹ ਪ੍ਰੋਗਰਾਮ ਫਿਰ ਇੱਕ ਵਾਰੀ ਆਯੋਜਿਤ ਹੋਇਆ ਹੈ ਔਰ ਮੈਡੀਕਲ ਕੈਂਪ ਚੱਲ ਰਿਹਾ ਹੈ, ਬ੍ਰੇਕਫਾਸਟ ਚੱਲ ਰਿਹਾ ਹੈ ਤੇ ਨਾਲ ਹੀ ਇੱਧਰ ਪ੍ਰੋਗਰਾਮ ਸ਼ੁਰੂ ਹੋ ਗਿਆ ਹੈ ਤੇ ਹੋਰ ਥੋੜੀ ਦੇਰ ਦੇ ਵਿੱਚ ਬਹੁਤ ਸਾਰੇ ਹੋਰ ਸਾਡੇ ਜਿਹੜੇ ਨੇ ਮੁੱਖ ਮਹਿਮਾਨ ਆਉਣ ਵਾਲੇ ਨੇ। ਵਿਜੇ ਚੋਪੜਾ ਜੀ ਆਪ ਆ ਚੁੱਕੇ ਨੇ, ਹਰਿਆਣਾ ਦੇ ਇੱਕ ਮੰਤਰੀ ਆ ਚੁੱਕੇ ਨੇ, ਪੰਜਾਬ ਦੇ ਮੰਤਰੀ ਆ ਰਹੇ ਨੇ, ਐਕਸ ਚੀਫ ਮਿਨਿਸਟਰ ਸ਼੍ਰੀਮਤੀ ਰਜਿੰਦਰ ਕੌਰ ਭੱਠਲ ਆ ਰਹੇ ਨੇ ਔਰ ਲੋਕਾਂ ਦਾ ਬਹੁਤ ਉਤਸ਼ਾਹ ਹੈ ਔਰ ਬੱਚੇ ਇੱਥੇ ਪਰਫਾਰਮ ਕਰਦੇ ਨੇ। ਬਹੁਤ ਸਾਰਾ ਕਲਚਰਲ ਪ੍ਰੋਗਰਾਮ ਹੁੰਦਾ ਹੈ। ਅਲੱਗ-ਅਲੱਗ ਸਕੂਲਾਂ ਚੋਂ ਆਏ ਹੋਏ ਬੱਚੇ ਜਿਹੜੇ ਨੇ ਉਹ ਪਰਫਾਰਮੈਂਸ ਦਿੰਦੇ ਨੇ ਆਪਣੀ। ਸਭ ਦਾ ਮੈਡੀਕਲ ਚੈੱਕਅਪ।
ਵਰਿੰਦਰ ਜੀ, ਦੇਖਿਆ ਜਾਂਦਾ ਇੱਕੋ ਮੰਚ ਤੇ ਸਾਰਾ ਸਮਾਜ ਇਕੱਠਾ ਕੀਤਾ ਜਾਂਦਾ, ਭਾਵੇਂ ਹਿੰਦੂ, ਸਿੱਖ ਭਾਈ, ਮੁਸਲਮਾਨ ਭਾਈਚਾਰਾ, ਈਸਾਈ ਭਾਈਚਾਰਾ, ਸਾਰੇ ਮੰਚ ਤੇ ਇਕੱਠੇ ਹੋ ਕੇ ਜੋ ਬੱਚਿਆਂ ਦਾ ਵਿਚਾਰ ਸਾਂਝੇ ਵੀ ਕੀਤੇ ਜਾਂਦੇ ਨੇ, ਵਜ਼ੀਫਾ ਵੀ ਉਹਨਾਂ ਦੇ ਹੱਥੋਂ ਦਿੱਤਾ ਜਾਂਦਾ।
ਗੱਲ ਇਹ ਜੀ, ਸਾਡਾ ਇੱਥੇ ਧਰਮ ਨਾਲ ਕੋਈ ਤਅੱਲੁਕ ਨਹੀਂ ਹੈਗਾ। ਅਸੀਂ ਤਾਂ ਸਾਰੇ ਧਰਮ ਬਰਾਬਰ ਨੇ, ਸਾਰੇ ਧਰਮ ਇੱਕੋ ਜਿਹੇ ਨੇ ਔਰ ਇਹ ਨਹੀਂ ਦੇਖਦੇ ਕਿ ਹਿੰਦੂ ਹੈ, ਸਿੱਖ ਹੈ, ਮੁਸਲਮਾਨ ਹੈ, ਈਸਾਈ ਹੈ, ਕੌਣ ਹੈ, ਜੈਨ ਹੈ, ਬੌਧ ਹੈ, ਜਿਹੜਾ ਵੀ ਹੈ, ਬੱਚਾ ਬੱਚਾ ਹੈ, ਸਟੂਡੈਂਟ ਸਟੂਡੈਂਟ ਹੈ। ਉਹਦੀ ਪੜ੍ਹਾਈ ਦਾ ਧਿਆਨ ਰੱਖਣਾ ਚਾਹੁੰਦੇ ਆ ਅਸੀਂ, ਉਹਦੇ ਚਾਹੁੰਦੇ ਹਾਂ ਕਿ ਉਹ ਪੜ੍ਹ ਕੇ ਕੁਝ ਬਣੇ ਔਰ ਕੱਲ ਨੂੰ ਇਹ ਕਵੇ। ਕਈ ਵਾਰੀ ਐਸਾ ਹੁੰਦਾ ਹੈ, ਸਾਡੇ ਕੋਲ ਪਿਛਲੇ ਦੋ ਫੰਕਸ਼ਨ ਪਹਿਲੇ ਦੀ ਗੱਲ ਹੈ, ਇੱਕ ਬੱਚਾ ਆਇਆ, ਇੰਜੀਨੀਅਰ ਸੀਗਾ ਔਰ ਉਹ ਗਵਰਨਮੈਂਟ ਦੇ ਵਿੱਚ ਇੱਕ ਸੰਸਥਾ ਦੇ ਵਿੱਚ ਇੰਜੀਨੀਅਰਿੰਗ ਦਾ ਅਫਸਰ ਲੱਗਾ ਹੋਇਆ ਔਰ ਉਹਨੇ ਆ ਕੇ ਇੱਥੇ ਕਿਹਾ, ਮੈਂ 2 ਮਿੰਟ ਬੋਲਣਾ ਚਾਹੁੰਦਾ। ਸਾਨੂੰ ਪਤਾ ਵੀ ਨਹੀਂ ਸੀ ਕਿਉਂ। ਅਸੀਂ ਕਿਹਾ, ਚੱਲ ਬੋਲੋ ਜੀ। ਜਦੋਂ ਬੋਲੇ ਤਾਂ ਉਹਨੇ ਕਿਹਾ ਕਿ ਮੈਂ ਉਹ ਬੱਚਾ ਵਾਂ ਜਿਹਨੇ ਅੱਜ ਤੋਂ 22 ਸਾਲ ਪਹਿਲੇ ਇਸੇ ਸਕੂਲ 'ਚ ਬੈਠ ਕੇ ਵਜ਼ੀਫਾ ਲਿਆ ਸੀ ਔਰ ਅੱਜ ਮੈਨੂੰ ਇੰਨੀ ਹਿੰਮਤ ਮਿਲੀ ਸੀ ਉੱਥੋਂ ਕਿ ਅੱਜ ਮੇਰੀ ਪੋਜੀਸ਼ਨ ਇਹ ਹੈ ਕਿ ਮੈਂ ਇੱਕ ਇੰਜੀਨੀਅਰ ਬਣ ਕੇ ਇੱਥੇ ਪਹੁੰਚ ਗਿਆ। ਸੋ ਇਹ ਸਾਰੀਆਂ ਚੀਜ਼ਾਂ ਅੱਛੀਆਂ ਲੱਗਦੀਆਂ ਨੇ ਔਰ ਮਨ ਨੂੰ ਖੁਸ਼ੀ ਮਿਲਦੀ।
ਇੱਥੋਂ ਹੀ ਬੱਚੇ ਇਕੱਠੇ ਹੋ ਕੇ ਭਾਵੇਂ ਪ੍ਰਧਾਨ ਮੰਤਰੀ ਬਣ ਜਾਂਦਾ, ਭਾਵੇਂ ਪੰਜਾਬ ਦਾ ਸੀਐਮ ਬਣ ਜਾਂਦਾ,
ਕੁਝ ਵੀ ਬਣ ਸਕਦਾ ਹੈ ਔਰ ਸਾਡੀਆਂ ਸ਼ੁਭ ਕਾਮਨਾਵਾਂ ਨੇ ਕਿ ਜਿਹੜੇ ਐਤਕੀ ਵਾਰ ਬੱਚੇ ਆਏ ਨੇ, ਇਹਨਾਂ ਚੋਂ ਵੀ ਬੱਚੇ ਪੜ੍ਹ ਲਿਖ ਕੇ ਵੱਡੇ ਬਣਨ ਔਰ ਆਪਣਾ ਨਾਮ ਰੋਸ਼ਨ ਕਰਨ।
ਤੁਸੀਂ ਦੇਖਿਆ, ਅਸੀਂ ਗੱਲਬਾਤ ਕੀਤੀ ਗਈ ਹੈ ਵਰਿੰਦਰ ਸ਼ਰਮਾ ਯੋਗਾਚਾਰਿਆ, ਜੋ ਰਾਮਨੌਮੀ ਉਤਸਵ ਕਮੇਟੀ ਦੇ ਨੇ, ਜੋ ਉਹਨਾਂ ਨੇ ਦੱਸਿਆ ਜੋ ਕੀ ਕੀ ਪ੍ਰੋਗਰਾਮ ਕਿਹੜੇ ਕੀਤੇ ਜਾਣਗੇ, ਜਿਸ ਦੇ ਵਿੱਚ ਤੁਸੀਂ ਦੇਖ ਰਹੇ ਹੋ ਇਸ ਪੰਡਾਲ ਦੇ ਵਿੱਚ ਛੋਟੇ ਛੋਟੇ ਬੱਚਿਆਂ ਤੋਂ ਲੈ ਕੇ ਵੱਡੇ ਬੱਚੇ ਵੀ ਜੋ ਆ ਅਲੱਗ-ਅਲੱਗ ਸਕੂਲਾਂ ਦੇ, ਭਾਵੇਂ ਸਰਕਾਰੀ ਸਕੂਲ ਆ, ਭਾਵੇਂ ਪ੍ਰਾਈਵੇਟ ਸਕੂਲ ਆ, ਹੋਰ ਵੀ ਸਕੂਲਾਂ ਦੇ ਬੱਚੇ ਜਿਹੜੇ ਇੱਥੇ ਪਹੁੰਚੇ ਹੋਏ ਨੇ, ਉਹਨਾਂ ਨੂੰ ਇਹ ਇੱਕ ਬੈਗ ਦਿੱਤਾ ਗਿਆ ਜੋ ਰਾਮਨੌਮੀ ਉਤਸਵ ਕਮੇਟੀ ਵੱਲੋਂ ਜੋ ਬੈਗ ਦਿੱਤਾ ਗਿਆ। ਉਸ ਤੋਂ ਬਾਅਦ ਉਹਨਾਂ ਇਸ ਬੈਗ ਦੇ ਵਿੱਚ 27 ਤਰ੍ਹਾਂ ਦੀਆਂ ਆਈਟਮਾਂ ਜੋ ਗਿਫਟ ਦਿੱਤੇ ਗਏ ਨੇ। ਤਾਂ ਰਾਮਨੌਮੀ ਉਤਸਵ ਕਮੇਟੀ ਦੇ ਪ੍ਰਧਾਨ ਪਦਮ ਸ਼੍ਰੀ ਵਿਜੇ ਕੁਮਾਰ ਚੋਪੜਾ ਜੀ ਪਹੁੰਚ ਚੁੱਕੇ ਨੇ, ਅਲੱਗ-ਅਲੱਗ ਸਿਆਸੀ ਪਾਰਟੀਆਂ ਵੀ ਪਹੁੰਚ ਚੁੱਕੀਆਂ। ਛੋਟੇ ਛੋਟੇ ਬੱਚਿਆਂ ਵੱਲੋਂ ਇਸ ਸਟੇਜ ਦੇ ਉੱਤੇ ਜੋ ਹੈ ਪਾਰਟੀ ਜੋ ਕੀਤਾ ਜਾ ਰਿਹਾ, ਅਲੱਗ-ਅਲੱਗ ਕਲਾ ਪੇਸ਼ ਕੀਤੀ ਜਾ ਰਹੀ ਹੈ। ਤੁਸੀਂ ਭਾਵੇਂ ਗੱਲ ਕਰੀਏ ਧਾਰਮਿਕ ਕਲਾ ਪੇਸ਼ ਹੈ, ਭਾਵੇਂ ਇਹ ਯੋਗਾ, ਇੱਥੇ ਬੱਚਿਆਂ ਨੂੰ ਇਸ ਬਾਰੇ ਯੋਗਾ ਬਾਰੇ ਦੱਸਿਆ ਜਾ ਰਿਹਾ। ਆਓ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਜਲੰਧਰ ਦੇ ਡੇਵੀਏਟ ਕਾਲਜ ਦੀਆਂ।
ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਉਹ ਰਾਮਨੌਮੀ ਉਤਸਵ ਕਮੇਟੀ ਵੱਲੋਂ ਜੋ ਵਜ਼ੀਫਾ ਫੰਡ ਆ ਬੱਚਿਆਂ ਨੂੰ ਦਿੱਤਾ ਜਾ ਰਿਹਾ, 3-300 ਰੁਪਏ ਦਾ ਚੈੱਕ ਹੈ, ਉਹਨਾਂ ਨੂੰ ਨਾਲ ਬੈਗ ਦਿੱਤੇ ਜਾ ਰਹੇ ਨੇ। ਪਦਮ ਸ਼੍ਰੀ ਵਿਜੇ ਕੁਮਾਰ ਚੋਪੜਾ ਜੀ ਦੀ ਅਗਵਾਈ ਹੇਠ ਦੇ ਵਿੱਚ, ਜੋ ਰਾਮਨੌਮੀ ਉਤਸਵ ਕਮੇਟੀ ਦੇ ਪ੍ਰਧਾਨ ਵੀ ਹੈ, ਅਲੱਗ-ਅਲੱਗ ਸਿਆਸੀ ਪਾਰਟੀਆਂ ਵੀ ਪਹੁੰਚੀਆਂ। ਤੁਸੀਂ ਦੇਖ ਰਹੇ ਹੋ ਹਰ ਬੱਚੇ ਨੂੰ ਜੋ ਹੈ 300 ਰੁਪਏ ਦਾ ਚੈੱਕ ਦਿੱਤਾ ਜਾਏਗਾ। ਚੈੱਕ 300 ਰੁਪਏ ਦਾ ਕਿਤੋਂ ਦੇ ਕੇ ਉਹ ਨਾਲ ਹੀ ਕੈਬਿਨ ਬਣਿਆ ਹੋਇਆ, ਉੱਥੇ ਬੈਂਕ ਦੇ ਜੋ ਕਰਮਚਾਰੀ ਆ ਉਹ ਵੀ ਇੱਥੇ ਆਪਣੀ ਬੱਚਿਆਂ ਲਈ ਸੇਵਾ ਨਿਭਾਉਣ ਲਈ ਪਹੁੰਚੇ ਨੇ। ਉਹਨਾਂ ਨੂੰ ਉਸੇ ਟਾਈਮ ਕਿਹੜਾ ਚੈੱਕ ਉਹ ਕਲੀਅਰ ਕਰ ਦਿੱਤਾ ਜਾਏਗਾ। 300 ਰੁਪਏ ਉਹਨਾਂ ਨੂੰ ਨਗਦ ਦਿੱਤਾ ਜਾਏਗਾ। ਇੱਥੋਂ ਪਦਮ ਸ਼੍ਰੀ ਵਿਜੇ ਕੁਮਾਰ ਚੋਪੜਾ ਜੀ ਦੀ ਅਗਵਾਈ ਹੇਠ ਦੇ ਵਿੱਚ ਜੋ ਹੈ ਚੈੱਕ ਉਹ ਮਿਲਣਗੇ ਤੇ ਉਸ ਤੋਂ ਬਾਅਦ ਉਹਨਾਂ ਨੂੰ ਉਹਨਾਂ ਦੇ ਕੈਸ਼ ਮਿਲੇ ਜਾਣਗੇ। 300 ਤੋਂ ਜ਼ਿਆਦਾ ਬੱਚਿਆਂ ਨੂੰ ਕਿਹੜਾ ਵਜ਼ੀਫਾ ਫੰਡ ਆ ਉਹ ਅੱਜ ਜਲੰਧਰ ਦੇ ਰਾਮਨੌਮੀ ਉਤਸਵ ਕਮੇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜੋ ਵਜ਼ੀਫਾ ਫੰਡ 25 ਸਾਲ ਹੋ ਚੁੱਕੇ ਨੇ, ਇਹ ਵਜ਼ੀਫਾ ਫੰਡ ਕਿਹੜਾ ਦਿੱਤਾ ਜਾ ਰਿਹਾ, ਜਿਸ ਦੇ ਵਿੱਚ ਪਦਮ ਸ਼੍ਰੀ ਵਿਜੇ ਕੁਮਾਰ ਚੋਪੜਾ ਜੀ ਦੀ ਅਗਵਾਈ ਹੇਠ ਦੇ ਵਿੱਚ ਜੋ ਹੈ ਵਜ਼ੀਫਾ ਫੰਡ ਦਿੱਤਾ ਜਾਂਦਾ। ਇੱਕ ਵਾਰ ਫਿਰ ਤੁਸੀਂ ਦੇਖ ਰਹੇ ਹੋ ਫੋਟੋ ਹੋਏਗੀ, ਗਰੁੱਪ ਫੋਟੋ ਹੋਏਗੀ, ਉਹਨਾਂ ਦੇ ਹੱਥਾਂ ਦੇ ਵਿੱਚ ਬੱਚਿਆਂ ਦੇ ਬੈਗ ਫੜੇ ਹੋਏ ਨੇ, 300 ਰੁਪਏ ਦਾ ਜਿਹੜਾ ਚੈੱਕ ਫੜਿਆ ਹੋਇਆ। ਰਾਮਨੌਮੀ ਉਤਸਵ ਕਮੇਟੀ ਦੇ ਪ੍ਰਧਾਨ ਪਦਮ ਸ਼੍ਰੀ ਵਿਜੇ ਕੁਮਾਰ ਚੋਪੜਾ ਜੀ, ਲੁਧਿਆਣੇ ਤੋਂ, ਨਕੋਦਰ ਤੋਂ ਬੱਚੇ ਆਏ ਹੋਏ ਨੇ, ਜੋ ਅਲੱਗ-ਅਲੱਗ ਸਰਕਾਰੀ ਸਕੂਲ, ਪ੍ਰਾਈਵੇਟ ਸਕੂਲਾਂ ਦੇ ਬੱਚਿਆਂ ਨੂੰ ਕਿਹੜਾ ਵਜ਼ੀਫਾ ਦਿੱਤਾ ਜਾ ਰਿਹਾ। ਤੁਸੀਂ ਇੱਕ ਵਾਰ ਤੁਸੀਂ ਦੇਖ ਰਹੇ ਹੋ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ, ਇੱਕ ਇੱਕ ਬੱਚੇ ਨੂੰ ਪਰ ਨਾਮ, ਬੱਚੇ ਦਾ ਜਿਹੜਾ ਪਰ ਨਾਮ ਹੈ ਉਹਨਾਂ ਨੂੰ ਚੈੱਕ ਦਿੱਤਾ ਜਾ ਰਿਹਾ। 300 ਰੁਪਏ ਦਾ ਚੈੱਕ ਹੈ। ਚੈੱਕ ਜਦੋਂ ਇੱਥੋਂ ਦੀ ਫੋਟੋ ਖਿਚਾ ਕੇ ਜਾਣਗੇ, ਬਾਹਰ ਬੈਂਕ ਵਾਲੇ ਜੋ ਕਰਮਚਾਰੀ ਆ ਉਹਨਾਂ ਦੇ ਵੱਲੋਂ ਕਿਹੜਾ ਚੈੱਕ ਨੂੰ ਬੱਚਿਆਂ ਦਾ ਪਾਸ ਕੀਤਾ ਜਾਏਗਾ। 300 ਰੁਪਏ ਉਹਨਾਂ ਨੂੰ ਨਗਦ ਤੇ ਨਾਲ ਉਹਨਾਂ ਨੂੰ ਕੋਈ ਬੱਚਿਆਂ ਦੀ ਜ਼ਰੂਰੀ ਚੀਜ਼ਾਂ ਵੀ ਉਹਨਾਂ ਬੈਂਕ ਵੱਲੋਂ ਦਿੱਤੀਆਂ ਜਾ ਰਹੀਆਂ। ਤੁਸੀਂ ਦੇਖ ਰਹੇ ਹੋ ਤਸਵੀਰਾਂ ਜਲੰਧਰ ਦੇ ਵਿੱਚ ਰਾਮਨੌਮੀ ਉਤਸਵ ਕਮੇਟੀ ਵੱਲੋਂ 25 ਸਾਲਾਂ ਤੋਂ ਲਗਾਤਾਰ ਵਜ਼ੀਫਾ ਫੰਡ ਜਲੰਧਰ ਦੇ ਵਿੱਚ ਕੀਤਾ ਜਾ ਰਿਹਾ। ਕੈਮਰਾਮੈਨ ਸਾਹਿਬ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।